ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਸਦਾ ਹੀ ਜੈ ਜੈਕਾਰ ਹੈ, ਸਦਾ ਹੀ ਜੈ ਜੈਕਾਰ ਹੈ, ਸਦਾ ਹੀ ਜੈ ਜੈਕਾਰ ਹੈ। ਸਰਬੱਤ ਦਾ ਭਲਾ ਕਰੋ ਬਾਬਾ ਜੀ, ਮਿਹਰ ਕਰੋ, ਕਿਰਪਾ ਕਰੋ ਬਾਬਾ ਜੀ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰੋ ਬਾਬਾ ਜੀ, ਔਖੀ ਘੜੀ ਨਾ ਦੇਖਣ ਜੀ, ਕਰੋ ਕਿਰਪਾ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਆਪਣੀ ਕਿਰਪਾ ਕਰੋ, ਮਿਹਰ ਕਰੋ ਬੱਚਿਆਂ ਦੇ ਬਾਬਾ ਜੀ, ਬਖਸ਼ ਦਿਓ ਬੱਚਿਆਂ ਨੂੰ ਬਾਬਾ ਜੀ, ਕਰ ਦਿਓ ਕਿਰਪਾ।
ਤੇਰੇ ਭਾਣੇ ਵਾਹਿਗੁਰੂ ਜੀ ਕਾ ਖਾਲਸਾ। ਸੰਤਾਂ ਕੇ ਕਾਰਜ ਆਪ ਖਲੋਇਆ, ਸੰਤਾਂ ਕੇ ਕਾਰਜ
ਆਪ ਖਲੋ ਹਰ
ਕੰਮ ਕਰਾਵਣ ਆਇਆ ਰਾਮ। ਕਰਤ ਸੁਹਾਵੀ ਕਾਲ ਸੋ ਵਿੱਚ ਅੰਮ੍ਰਿਤ ਜਲ
ਛਾਇਆ
ਅੰਮ੍ਰਿਤ ਜਲ ਛਾਇਆ ਪੂਰਨ ਸਹਿਜ ਕਰਾਇਆ, ਸਕਲ ਮਨੋਰਥ ਜੈ ਜੈਕਾਰ ਜਗ ਅੰਦਰ।
ਓਰੇ ਪੂਰੇ
ਹੇ ਪੂਰਨ ਪੁਰਖ ਜਤ ਅਬਿਨਾਸੀ,
ਵੇਦ ਪੁਰਾਣੀ ਗਾਇਆ ਸੁਣਾ ਬਿਰਦ ਰਖਿਆ ਪਰਮੇਸ਼ਰ ਨਾਨਕ ਨਾਮ।
ਪੂਰਨ ਪੁਰਖ ਅਜਤ ਅਬਿਨਾਸੀ, ਪੰਡਤ ਵੇਦ ਆਪਣਾ ਬਿਰਦ
ਪਰਮੇਸ਼ਰ
ਆਪਣਾ ਬਿਰਦ ਰਖਿਆ ਪਰਮੇਸ਼ਰ।
ਬੋਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਏ ਬਣ ਆਵੇ, ਤੇਰੀ ਉਪਮਾ ਤੋਏ ਬਣ ਆਵੇ। ਗੁਰੂ ਅਮਰਦਾਸ ਵਰਸੀਏ ਪੋਇਮ ਪਾਤਕ ਬਿਨਾਸੇ, ਗੁਰੂ ਅਮਰਦਾਸ ਪਰਸੀਏ ਸਿੱਧ ਸਾਧਕ ਆਸਾਸੇ। ਗੁਰੂ ਅਮਰਦਾਸ ਪਰਸੀਏ ਅਬੋਲ ਬੈ ਗੋ ਚੁਕੇ। ਗੁਰੂ ਅਮਰਦਾਸ ਪਰਸੀਏ ਧਿਆਨ ਲਈਏ ਭੂਮਕੇ। ਇੱਕ ਬਿਨ ਦੁੱਗਣ ਜੋ ਤੋ ਰਹੇ, ਜਾਸੋ ਮੰਤਰ ਮਾਨਵੈ ਹਿਲੇ। ਜਾਲ ਪਾਪ ਪਦਾਰਥ ਇਤੜੇ, ਜਾਲ ਪਾਪ ਪਦਾਰਥ ਇਤੜੇ। ਗੁਰ ਅਮਰਦਾਸ ਡਿਠੈ ਮਿਲੈ, ਗੁਰੂ ਅਮਰਦਾਸ ਡਿਠੈ ਮਿਲੈ।
ਧੰਨ ਧੰਨ ਗੁਰੂ ਅਮਰਦਾਸ ਸਾਹਿਬ ਜੀ। ਤਖਤ ਬਹੇ ਤਖਤੇ ਕੇ ਲਾਇਕ, ਪੰਚ ਸਮਾਏ ਗੁਰਮਤਿ ਪਾਇਕ। ਤਖਤ ਰਾਜਾ ਸਭ ਹੈ, ਜੇ ਤਖਤ ਲਾਇਕ ਹੋਈ। ਜਿਨੀ ਸੱਚ ਪਛਾਣਿਆ, ਸੱਚ ਰਾਜੇ ਸੇਈ। ਧੰਨ ਗੁਰੂ ਅਮਰਦਾਸ ਸਾਹਿਬ ਜੀ, ਧੰਨ ਗੁਰੂ ਅਮਰਦਾਸ। ਥਾਨ ਸੋਵੇਲਾ ਜਿਤ ਦਰਸ਼ਨ ਕਰ, ਥਾਨ ਸੋਹਿਲਾ ਜਿਤ ਦਰਸ਼ਨ ਕਰਨਾ।
ਗੁਰ ਚਰਨਾ ਓ ਬਲਿਹਾਰੀ। ਅਜੀਤ ਨਾਥ ਪ੍ਰੀਤਮ ਪ੍ਰਭ ਮੇਰੇ, ਸੱਚ ਮੰਤਰ ਤੁਮਾਰਾ ਪਰਤ ਪਾਣੀ। ਸੱਚ ਹੁਕਮ ਤੁਮਾਰਾ ਤਖਤ ਨਿਵਾਸੀ। ਤੁਮ ਮਿਹਰਬਾਨ ਦਾਸ ਹਮ ਦੀਨਾ। ਗੁਰੂ ਤੇਗ ਬਹਾਦਰ ਸਿਮਰਿਐ ਗੁਰ। ਕਰ ਦੋਸ਼ ਤੇ ਆਵੇ ਤਾਇ ਕਰ। ਸਭ ਤਾਈ ਹੋਏ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਭਲੇ ਅਮਰਦਾਸ ਗੁਰ ਤੇਰੇ,
ਭਲੇ ਅਮਰਦਾਸ ਗੁਣ ਤੇਰੇ,
ਤੇਰੀ ਉਪਮਾ ਤੋਹਿ ਬਨ ਆਏ।
ਤੇਰੀ ਉਪਮਾ ਤੋਹਿ ਬਨ ਆਵੇ।
ਧੰਨ ਗੁਰੂ ਅਮਰਦਾਸ ਸਾਹਿਬ ਜੀ, ਧੰਨ ਗੁਰੂ ਅਮਰਦਾਸ ਸਾਹਿਬ ਜੀ।
ਧੰਨ ਗੁਰੂ ਅਮਰਦਾਸ ਸਾਹਿਬ ਜੀ, ਧੰਨ ਗੁਰੂ ਅਮਰਦਾਸ ਸਾਹਿਬ ਜੀ।
ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ।
ਜੀ ਹੋਵੇ ਸਿਫਤ ਖਸਮ ਨੋਰਾ ਸੋ ਕੁਰਸੋ ਤਦ ਡਿਠੇ
ਕੁਰਸੋਂ ਜੱਟੀ ਤੁਧ ਡਿਠੇ ਸੱਚੇ ਪਾ
ਤਦ ਡਿਠੇ ਸੱਚੇ
ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ।
ਮਲ ਜਨਮ ਜਨਮ ਦਰਸ਼ਨ ਦੇਖ ਜੀਵਾ ਗੁਰ ਤੇਰਾ, ਦਰਸ਼ਨ ਦੇ
ਜੀਵਾ ਗੁਰ ਤੇ ਦਰਸ਼ਨ ਦੇ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇ, ਪੂਰਨ ਕਰਮ ਹੋਏ ਪ੍ਰਭ ਮੇਰਾ। ਏ ਬੇਨਤੀ ਸੁਣ ਪ੍ਰਭ ਮੇਰੇ, ਬੇਨਤੀ ਸੁਣ ਪ੍ਰਭ ਮੇਰੇ।
ਇਹ ਬੇਨਤੀ
ਦੇਉ ਨਾ ਆਪਣੇ ਚੇਰੇ ਸ਼ਰਨ
ਇਹ ਆਪਣੀ ਸ਼ਰਨ ਰਾਖ, ਇਹ ਆਪਣੀ ਸ਼ਰਨ,
ਸ਼ਰਨ ਰਾਖ ਪ੍ਰਭ ਦਾਤੇ। ਲੈ ਜਾ ਸੁਨੋ ਬਿਨੋ ਪ੍ਰਭ ਮੇਰੇ ਮੀ, ਸੁਨੋ ਬਿਨੋ ਪ੍ਰਭ ਮੇਰੇ ਮੀਤਾ।
ਇਹ ਸੁਣੋ ਬਿਨੋ ਪ੍ਰਭ
ਵਸੇ ਮੇਰੇ ਚੀਤ ਚਰਨ ਕਮਲ ਵਸੇ ਮੇਰੇ ਚੀਤਾ।
ਉਹ ਨਾਨਕ
ਏਕ ਕਰੇ ਅਰਦਾਸ, ਏਕ ਕਰੇ ਅਰਦਾਸ, ਵਿਸਰਨਾ ਦਾਸ ਵਿਸਰਨਾ ਪੂਰਨ ਗੁਣ ਸਾਸ।
ਏ ਮਨ ਹਰ ਜੀ ਧਿਆਏ ਤੂੰ,
ਏ ਮਨ ਹਰਿ ਜੀ
ਜੀਤਿਆ
ਓ ਇੱਕ ਮਨ ਇੱਕ ਚਿੱਤ ਪਾਏ,
ਇੱਕ ਮਨ ਇੱਕ ਚਿਤ ਪਾਏ,
ਇਹ ਹਰ ਕੀ ਸਦਾ ਸਦਾ ਵਡਿਆਈਆਂ,
ਸਦਾ ਵਡਿਆਈਆਂ ਹਰ ਕੀਆਂ ਸਦਾ ਸਦਾ ਵਡਿਆਈਆਂ।
ਉਹਦੇ ਨ ਪਛੁਤਾਏ।
ਦੇ ਨਾ ਪਛੋਤਾਏ।
ਏ ਹੋ ਹਰ ਕੇ ਸਤ ਬਲਿਹਾਰਨੇ,
ਹੋ ਹਰਿ ਕੇ ਸਤ ਬਲਿਹਾਰਣੇ,
ਉਹ ਜਿਤ ਸੇਵੀਐ ਸੁਖ ਪਾਏ।
ਜਿਤ ਸੇਵੀਐ ਸੁਖ ਬੋਲੇ ਸੋਨਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ
ਵਾਹਿਗੁਰੂ ਸਾਹਿਬ ਜੀ। ਕਨ ਹਰ ਬੂੰਦ ਬਸੂਰੋ ਮਾਵਲ, ਕੁਸਮ ਬਸੰਤ ਗਨੰਤ ਨ ਆਵੈ। ਰਵ ਸਸ ਕਿਰਣ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲੇ ਉਨਹਿ ਜੋ ਗਾਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਇ ਬਨ ਆਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਇ ਬਨ ਆਵੈ। ਕੁਰਬਾਨ ਜਾਈ ਉਸ ਵੇਲਾ ਸੁਹਾਵੀ, ਜਿਤ ਤੁਮਰੈ ਦੁਆਰੈ ਆਇਆ। ਨਾਨਕ ਕੋ ਪ੍ਰਭ ਭਏ ਕਿਰਪਾਲਾ, ਸਤਿਗੁਰ ਪੂਰਾ ਪਾਇਆ। ਹਸਤੀ ਸਿਰ ਜਿਉ ਅੰਕਸ ਹੈ, ਅਹਿਰਣ ਜਿਉ ਸਿਰ ਦੇ। ਮਨ ਤਨ ਆਗੈ ਰਾਖ ਕੈ, ਉਹ ਵੀ ਸੇਵ ਕਰੇ। ਇਉ ਗੁਰਮੁਖ ਆਪ ਨਿਵਾਰੀਐ, ਸਭ ਰਾਜ ਸ੍ਰਿਸ਼ਟ ਕਾਲੇ। ਹਾਂ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਨਾਇ ਜੀਉ। ਮੈਂ ਆਸਾ ਰਖੀ ਚਿਤ ਮੈਂ, ਮੇਰਾ ਸਭ ਦੁੱਖ ਗਵਾਏ ਜੀਉ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੁਆਮੀ ਕੋ ਗ੍ਰਹਿ ਜਿਉ ਸਦਾ, ਸੁਆਨ ਤਜਤ ਨਹੀਂ ਨਿਤ। ਨਾਨਕ ਇਹ ਬਿਧ ਹਰਿ ਭਜੋ, ਇਕ ਮਨ ਹੋਏ ਇਕ ਚਿੱਤ। ਰਾਮ ਨਾਮ ਉਰ ਮੈਂ ਗਹਿਓ, ਜਾ ਕੈ ਸਮ ਨਹੀਂ ਕੋਏ। ਜੇ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ।
ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ। ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦਾ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇ। ਸਤਿਨਾਮ ਵਾਹਿਗੁਰੂ ਸਾਹਿਬ ਜੀ।
ਸੋਰਠ
ਸੋਰਠ
ਮਹੱਲਾ ਨੋਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ। ਕੰਚਨ ਮਾਟੀ ਮਾਨੈ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ। ਕੰਚਨ ਮਾਟੀ ਮਾਨੈ। ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨ। ਹਰਖ ਸੋਗ ਤੇ ਰਹਿ ਨਿਆਰਾ, ਨਾਹਿ ਮਾਨ ਅਪਮਾਨ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹਿ ਨਿਰਾਸਾ। ਕਾਮ ਕ੍ਰੋਧ ਜੇ ਪਰਸੈ ਨਾਹਨ, ਤੇ ਘਟ ਬ੍ਰਹਮ ਨਿਵਾਸ। ਗੁਰ ਕਿਰਪਾ ਜੇ ਨਰ ਕਉ ਕੀਨੀ, ਤੇ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ।
ਗੁਰ ਕਿਰਪਾ ਜੇ ਨਰ ਕਉ ਕੀਨੀ, ਤੇ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹਿਲ।
ਸੋਰਠ ਮਹਿਲਾ ਨੌਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ ਰਹਾਉ। ਗੁਰੂ ਪਿਆਰ ਵਾਲੇ, ਅੱਜ ਦਾ ਪਾਵਨ MukhWaak ਨੌਵੇਂ ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਸੋਰਠ ਰਾਗ ਅੰਦਰ ਪਾਵਨ ਅੰਗ ਛੇ ਸੌ ਤੈਂਤੀ ਅਤੇ ਚੌਂਤੀ ਉੱਤੇ ਸੁਭਾਇਮਾਨ ਹੈ। ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਜਿਹੜਾ ਮਨੁੱਖ ਦੁੱਖਾਂ ਦੇ ਵਿੱਚ ਘਬਰਾਉਂਦਾ ਨਹੀਂ ਤੇ ਸੁੱਖਾਂ ਦੇ ਨਾਲ ਜਿਨ੍ਹਾਂ ਦਾ ਪਿਆਰ ਨਹੀਂ, ਸੋਨੇ ਤੇ ਮਿੱਟੀ ਨੂੰ ਇੱਕੋ ਸਮਾਨ ਕਰਕੇ ਜਾਣਦਾ ਏ, ਮਾਨ ਤੇ ਅਪਮਾਨ ਨੂੰ ਇੱਕੋ ਕਰਕੇ ਜਾਣਦਾ ਏ, ਉਸਦੇ ਹਿਰਦੇ 'ਚ ਮਾਲਕ ਦਾ ਵਾਸਾ, ਇੱਕ ਮਿਕਤਾ ਮਾਲਕ ਦੇ ਨਾਲ ਹੋ ਜਾਂਦੀ ਹੈ। ਜਿਵੇਂ ਧੰਨ ਬਾਬਾ ਅਮਰਦਾਸ ਜੀ, ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਰਿਸ਼ਤੇ ਵਿੱਚ ਕੁੜਮ ਲੱਗਦੇ ਨੇ ਤੇ ਕੁੜਮ ਦੇ ਨਾਲ ਨਾਲ ਗੁਰੂ ਅੰਗਦ ਦੇਵ ਪਾਤਸ਼ਾਹ ਕੁੜੀ ਵਾਲੇ, ਧੰਨ ਗੁਰੂ ਅਮਰਦਾਸ ਪਾਤਸ਼ਾਹ ਮੁੰਡੇ ਵਾਲੇ ਨੇ। ਤੇ ਮੁੰਡਾ ਵਾਲੇ ਤੁਸੀਂ ਜਾਣਦੇ ਹੋ ਹਮੇਸ਼ਾ ਕੁੜੀ ਵਾਲਿਆਂ ਤੋਂ ਇੱਜ਼ਤ ਲੋਚਦੇ ਨੇ, ਪਰ ਇੱਥੇ ਉਲਟਾ ਹੋ ਰਿਹਾ ਹੈ। ਕੁੜਮਾਂ ਦੇ ਘਰ ਜਾ ਕੇ ਕੁੜਮਾਚਾਰੀ ਨੂੰ ਛੱਡ ਕੇ ਤੇ ਸੇਵਾ ਕੀਤੀ ਜਾ ਰਹੀ ਹੈ, ਗਾਗਰ ਢੋਈ ਜਾ ਰਹੀ ਹੈ। ਇੱਕ ਦਿਨ ਦੋ ਦਿਨ ਨਹੀਂ, ਬਾਰਾਂ ਸਾਲ ਬਿਆਸਾ ਤੋਂ ਦਲ ਜਲ ਲੈ ਕੇ ਆਉਣਾ ਤੇ ਰੋਜ਼ਾਨਾ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਇਸ਼ਨਾਨ ਕਰਾਉਣਾ, ਕਿਉਂਕਿ ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਆਪਣੇ ਆਪ ਨੂੰ ਮਿਟਾਉਣਾ ਹੈ। ਤੇ ਕਮਾਲ ਦੀ ਗੱਲ, ਜਿੱਥੇ ਕੁੜਮਾਚਾਰੀ ਹੈ, ਦੂਜੇ ਪਾਸੇ ਤੁਸੀਂ ਵੇਖੋ ਪੰਜੀ ਸਾਲ ਵੱਡੇ ਨੇ ਬਾਬਾ ਅਮਰਦਾਸ ਜੀ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਤੋਂ ਉਮਰ ਦੇ ਵਿੱਚ ਵੀ। ਗੁਰੂ ਅੰਗਦ ਦੇਵ ਪਾਤਸ਼ਾਹ ਪੰਜੀ ਸਾਲ ਛੋਟੇ ਨੇ ਤੇ ਪੰਜੀ ਸਾਲ ਛੋਟੇ ਦੀ ਸੇਵਾ ਦੂਜੇ ਪਾਸੇ ਸੰਸਾਰਕ ਤੌਰ ਤੇ ਨਾਲ ਕੁੜਮ, ਉਹ ਵੀ ਕੁੜੀ ਵਾਲੇ, ਤੇ ਉਸ ਘਰ ਦੇ ਵਿੱਚ ਉਹਨਾਂ ਨੂੰ ਗੁਰੂ ਪਿਤਾ ਤੇ ਮਾਂ ਦਾ ਦਰਜਾ ਉਹਨਾਂ ਨੂੰ ਦੇਣਾ ਤੇ ਉਹਨਾਂ ਦੇ ਦਰ ਦੀ ਸੇਵਾ ਘਾਲਣਾ। ਉਸ ਸੇਵਾ ਘਾਲਣਾ ਨੂੰ ਫਲ ਉਸ ਦਿਨ ਲੱਗਿਆ ਜਿਸ ਦਿਨ ਜਲ ਲੈ ਕੇ ਆਂਦਿਆਂ ਹੋਇਆਂ ਜੁਲਾਹੇ ਦੀ ਖੱਡੀ ਦੇ ਨਾਲ ਠੇਡਾ ਵੱਜਿਆ ਤੇ ਡਿੱਗੇ।
ਤੇ ਜਦੋਂ ਦੇਰੀ ਹੋਈ ਪਹੁੰਚਣ ਦੇ ਵਿੱਚ, ਕਿਉਂਕਿ ਉਸ ਵੇਲੇ ਜੁਲਾਹੇ ਨੇ ਪੁੱਛਿਆ ਸੀ ਘਰਵਾਲੀ ਨੂੰ ਇਸ ਵੇਲੇ ਕੌਣ, ਤੇ ਜੁਲਾਹੇ ਨੇ ਗੱਲ ਆਖੀ ਸੀ ਇਹ ਉਹੀ ਅਮਰੋਂ ਨਿਥਾਵਾਂ ਹੈ ਜਿਹੜਾ ਆਪਣੇ ਕੁੜਮਾਂ ਦੇ ਬੂਹੇ ਤੇ ਦੋ ਰੋਟੀਆਂ ਦੇ ਖਾਤਰ ਭਟਕਦਾ। ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਉਸ ਵੇਲੇ ਸੇਵਕ ਨੇ ਤੇ ਇੱਕੋ ਗੱਲ ਆਖਦੇ ਨੇ, ਕਿਆ ਬਕਤੀ ਹੈ ਗੁਰੂ ਕੀ ਸ਼ਾਨ ਮੇਂ, ਕਹਿੰਦੇ ਉਸੀ ਦਮ ਹੋ ਗਈ ਪਾਗਲ, ਇਸ਼ਾਰਾ ਹੋ ਤੋ ਐਸਾ ਹੈ। ਬਾਬਾ ਅਮਰਦਾਸ ਜੀ ਕਹਿੰਦੇ ਵੀ ਗੁਰੂ ਦੀ ਸ਼ਾਨ ਵਿੱਚ ਕੀ ਆਖਦੀ ਹੈ ਤੂੰ ਮੈਨੂੰ? ਕਹਿੰਦੇ ਕੁਛ ਵੀ ਕਹਿੰਦੇ ਪ੍ਰਵਾਨ ਸੀ, ਪਰ ਮੈਂ ਗੁਰੂ ਅੰਗਦ ਪਾਤਸ਼ਾਹ ਜੀ ਦੀ ਓਟ ਲਈ ਤੇ ਮੈਂ ਹੁਣ ਨਿਥਾਵਾਂ ਨਹੀਂ ਰਹਿ ਗਿਆ, ਮੈਨੂੰ ਤਾਂ ਥਾਂ ਮਿਲ ਗਈ ਹੈ। ਤੂੰ ਹੋਰ ਜੋ ਕਹਿਣਾ ਕਹਿ ਲੈ, ਮੈਨੂੰ ਗਾਲਾਂ ਕੱਢਣੀਆਂ ਕੱਢ ਲੈ, ਕੋਈ ਫਰਕ ਨਹੀਂ। ਅੱਜ ਜੋ ਲੇਟ ਹੋਏ ਪਹੁੰਚੇ ਤੇ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਕਹਿੰਦੇ ਵੀ ਸਿੱਖਾ ਅੱਜ ਲੇਟ ਕਿਵੇਂ? ਦਾਤਾਰ ਜੀ ਅੱਜ ਮੈਂ ਡਿੱਗ ਪਿਆ। ਕਹਿੰਦੇ ਅਸੀਂ ਤਾਂ ਉਡੀਕ ਕਰਦੇ ਸੀ, ਕਿਉਂਕਿ ਜਦੋਂ ਫਲ ਪੱਕ ਜਾਂਦਾ ਹੈ ਤੇ ਉਹ ਡਿੱਗਦਾ ਹੈ, ਤੇ ਜਦੋਂ ਡਿੱਗਦਾ ਹੈ ਤੇ ਸਮਝ ਲਓ ਰਸ ਦੇ ਨਾਲ ਭਰ ਗਿਆ। ਤੂੰ ਰਸ ਦੇ ਨਾਲ ਭਰਿਆ ਹੈ, ਤੇਰੇ ਤੇ ਅੱਜ ਕਿਰਪਾ ਵਰਤੀ। ਇਤਿਹਾਸ ਕਹਿੰਦਾ ਬਾਰਾਂ ਬਖਸ਼ਿਸ਼ਾਂ ਦੇ ਨਾਲ ਨਿਵਾਜਿਆ, ਜਿਹੜੀਆਂ ਅਸੀਂ ਰੋਜ਼ ਪੜ੍ਹਦੇ ਹਾਂ, ਨਿਮਾਣਿਆਂ ਦੇ ਮਾਣ, ਨਿਤਾਣੀਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਧਰਿਆਂ ਦੇ ਧਿਰ, ਇਹੋ ਜਿਹੀਆਂ ਬਾਰਾਂ ਬਖਸ਼ਿਸ਼ਾਂ ਦੇ ਨਾਲ ਨਿਵਾਜ ਕੇ ਤੇ ਅੱਜ ਕਹਿਣ ਲੱਗੇ ਵੀ ਮੈਂ ਜੋਤੀ ਜੋਤ ਸਮਾਉਣਾ ਹੈ, ਤੇ ਅੱਜ ਤੋਂ ਬਾਅਦ ਗੁਰਿਆਈ ਦੇ ਮਾਲਕ ਬਾਬਾ ਅਮਰਦਾਸ ਜੀ ਤੁਸੀਂ ਹੋ। ਗੁਰਿਆਈ ਦੇ ਪਦ ਤੇ ਬਿਠਾ ਦਿੱਤਾ। ਬਾਬਾ ਬੁੱਢਾ ਜੀ ਨੇ ਗੁਰਿਆਈ ਦਾ ਤਿਲਕ ਲਾਇਆ ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਗੁਰਿਆਈ ਦੇ ਪਦ ਤੇ ਵਿਰਾਜਮਾਨ ਹੋ ਕੇ ਕਰੀਬਨ ਬਾਈ ਸਾਲ ਗੁਰਿਆਈ ਦੀ ਸੇਵਾ ਨਿਭਾਉਂਦੇ ਨੇ, ਸੰਸਾਰ ਨੂੰ ਤਾਰਨ ਦਾ ਕਾਰਜ ਕਰਦੇ ਨੇ ਤੇ ਆਪਣੇ ਮੁਖੋਂ ਇਹੋ ਜਿਹੀ ਬਾਣੀ ਜੋ ਸਾਡੇ ਜੀਵਨ ਦੇ ਹਰ ਸੁੱਖ ਦੁੱਖ ਦੇ ਵਿੱਚ ਪੜ੍ਹੀ ਜਾਂਦੀ ਹੈ, ਉਹ ਆਨੰਦ ਸਾਹਿਬ ਜੀ ਦੀ ਬਾਣੀ ਤੇ ਹੋਰ ਬੇਅੰਤ ਬਾਣੀਆਂ, ਤੀਹ ਰਾਗਾਂ ਦੇ ਵਿੱਚ ਬਾਣੀ ਸਾਡੀ ਝੋਲੀ ਵਿੱਚ ਧੰਨ ਗੁਰੂ ਅਮਰਦਾਸ ਪਾਤਸ਼ਾਹ ਪਾਉਂਦੇ ਨੇ। ਇਹੋ ਜਿਹੇ ਮਹਾਨ ਸਤਿਗੁਰੂ ਦਾ ਗੁਰਿਆਈ ਪੁਰਬ, ਸਾਰਿਆਂ ਨੂੰ ਲੱਖ ਲੱਖ ਵਧਾਈ, ਹੋਈਆਂ ਭੁੱਲਾਂ ਦੀ ਖਿਮਾ, ਸਤਿਗੁਰ ਕਿਰਪਾ ਕਰਨ, ਸਾਡੇ ਤੇ ਵੀ ਰਹਿਮਤ ਕਰਨ। ਜਿਵੇਂ ਉਹਨਾਂ ਨੇ ਆਪਣੇ ਹਉਮੈ ਨੂੰ ਤਿਆਗ ਕੇ, ਮਾਣ ਵਡਿਆਈ ਨੂੰ ਛੱਡ ਕੇ, ਗੁਰੂ ਨਾਨਕ ਦੇ ਘਰ ਦੀ ਸੇਵਾ ਘਾਲ ਕੇ ਵਡਿਆਈ ਪ੍ਰਾਪਤ ਕੀਤੀ ਹੈ, ਅਸੀਂ ਵੀ ਸਤਿਗੁਰੂ ਦੇ ਦਰ ਤੇ ਮਾਣ ਨੂੰ ਤਿਆਗ ਕੇ ਸੇਵਾ ਕਰੀਏ ਤੇ ਗੁਰੂ ਦੀਆਂ ਬਖਸ਼ਿਸ਼ਾਂ ਦੇ ਪਾਤਰ ਬਣ ਸਕੀਏ। ਸਤਿਗੁਰ ਸਭਨਾਂ ਨੂੰ ਨਾਮ ਸੇਵਾ ਸਿਮਰਨ ਬਖਸ਼ਣ, ਸਭਨਾਂ ਦਾ ਆਵਿਆ ਗਾਵਿਆ ਸੇਵਾ ਆਪਣੇ ਦਰ ਤੇ ਪ੍ਰਵਾਨ ਕਰਨ। ਧੰਨ ਗੁਰੂ ਅਮਰਦਾਸ ਪਾਤਸ਼ਾਹ ਪੰਦਰਾਂ ਸੌ ਬਵੰਜਾ ਦੇ ਵਿੱਚ ਗੁਰਿਆਈ ਦੇ ਪਦ ਤੇ ਵਿਰਾਜਮਾਨ ਹੋ ਕੇ ਸੰਸਾਰ ਨੂੰ ਤਾਰਦੇ ਨੇ। ਸਭਨਾਂ ਨੂੰ ਲੱਖ ਲੱਖ ਵਧਾਈਆਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।